ਮਨ ਰੇ। ਸਤਿਗੁਰ ਸੇਵ ਨਿਸੰਗ, ਸਤਿਗੁਰ ਦੀ ਸੇਵਾ ਬਿਲਕੁਲ ਸੰਸਾਰ ਵੱਲੋਂ ਨਿਸ਼ਚਿੰਤ ਹੋ ਕੇ, ਸੰਗ ਸ਼ਰਮ ਤੋਂ ਰਹਿਤ ਹੋ ਕੇ ਸਤਿਗੁਰ ਦੀ ਸੇਵਾ 'ਚ ਜੁੜ। ਜਿਵੇਂ ਆਪਾਂ ਪਹਿਲਾਂ ਵਿਚਾਰਿਆ ਹੈ ਕਿ ਇੱਕੋ ਹੀ ਜੀਵਨ ਦੇ ਵਿੱਚ ਮੌਕਾ ਹੈ, ਉਹ ਹੈ ਜੀ ਆ ਮਨੁੱਖਾ ਜੂਨ। ਇਹਦੇ 'ਚ ਤੁਹਾਨੂੰ ਦੋ ਤਿੰਨ ਮੌਕੇ ਨਹੀਂ ਮਿਲਣੇ ਅਤੇ ਇੱਕੋ ਹੀ ਹੈ ਇੰਨਾ ਸਮਰੱਥਾਵਾਨ ਜੋ ਤੁਹਾਨੂੰ ਇਸ ਭਵਜਲ ਤੋਂ ਪਾਰ ਲੰਘਾ ਸਕੇ, ਜੋ ਤੁਹਾਡਾ ਜੀਵਨ ਸਫਲਾ ਬਣਾ ਸਕੇ। ਇਸ ਇੱਕੋ ਬਾਜੀ ਦੇ ਅੰਦਰ ਤੁਸੀਂ ਇਸ ਜੀਵਨ ਦੀ ਖੇਡ ਨੂੰ ਜਿੱਤਣਾ ਹੈ। ਇਹਨੂੰ ਪਾਤਸ਼ਾਹ ਜੀ ਨੇ ਆਖਿਆ ਸੀ, ਮਨ ਜਿਣ ਢਾਲੇ ਪਾਸਾ। ਮਨ ਨੂੰ ਜਿੱਤ ਕੇ ਇਸ ਖੇਡ ਦੇ ਅੰਦਰ ਤੂੰ ਐਸਾ ਪਾਸਾ ਸਿੱਟ, ਜਿਤ ਸਾਹਿਬ ਨਾਲ ਨਾ ਹਾਰੀਐ ਤੇ ਵੇਹਾ ਪਾਸਾ ਢਾਲੀਐ। ਉਸ ਤਰੀਕੇ ਦੀ ਚਾਲ ਚੱਲ ਕਿ ਤੈਨੂੰ ਦਰਗਾਹ 'ਚ ਹਾਰ ਦਾ ਸਾਹਮਣਾ ਨਾ ਕਰਨਾ ਪਏ। ਭਾਵ ਹਾਰ ਤੋਂ ਭਾਵ ਕੀ ਹੈ? ਜਮਾਂ ਦਾ ਸਾਹਮਣਾ ਕਰਨਾ ਪਏਗਾ, ਜੀਵਨ ਵਿਅਰਥ ਚਲਾ ਜਾਏਗਾ ਅਤੇ ਇਸ ਮਨੁੱਖਾਬਾਜ਼ੀ ਨੂੰ ਅਸੀਂ ਹਾਰ ਜਾਵਾਂਗੇ। ਜੇਕਰ ਇਸ ਮਨੁੱਖਾਬਾਜ਼ੀ ਨੂੰ ਜਿੱਤ ਗਏ ਤੇ ਜਮਾਂ ਤੋਂ ਖਹਿੜਾ ਛੁੱਟ ਜਾਏਗਾ, ਜੀਵਨ ਸਫਲਾ ਹੋ ਜਾਏਗਾ ਅਤੇ ਭਵਜਲ ਤੋਂ ਪਾਰ ਲੰਘ ਜਾਵਾਂਗੇ। ਇਹ ਤੁਹਾਡੇ ਤੇ ਨਿਰਭਰ ਕਰਦਾ ਹੈ। ਇੱਕੋ ਹੀ ਹੈ ਜੋ ਪਾਰ ਲੰਘਾ ਸਕਦਾ ਹੈ, ਇੱਕੋ ਹੀ ਹੈ ਜੋ ਜਿਤਾ ਸਕਦਾ ਹੈ, ਇੱਕੋ ਹੀ ਹੈ ਜਿਹਨੇ ਤੁਹਾਡਾ ਜੀਵਨ ਸਫਲਾ ਬਣਾਉਣ ਦੇ ਵਿੱਚ ਮਦਦ ਕਰਨੀ ਹੈ ਅਤੇ ਤੁਹਾਡੇ ਕੋਲ ਇੱਕੋ ਹੀ ਇਹ ਵੇਲਾ ਹੈ, ਇੱਕੋ ਹੀ ਇਹ ਸਮਾਂ ਹੈ ਜਿਹਦੇ ਵਿੱਚ ਇਹ ਸਾਰੀ ਖੇਡ ਖੇਡੀ ਜਾ ਸਕਦੀ ਹੈ। ਰਿਸਕ ਨਹੀਂ ਲੈ ਸਕਦੇ। ਜਦੋਂ ਦੂਜਾ ਕੋਈ ਹੈ ਹੀ ਨਹੀਂ ਜਿਹੜਾ ਜਿੱਤਣ 'ਚ ਮਦਦ ਕਰ ਸਕੇ, ਫਿਰ ਦੂਜੇ ਕੋਲ ਜਾਣਾ ਵੀ ਕਿਉਂ ਹੈ? ਲੋਕਾਂ ਨੇ ਨਹੀਂ ਜਿਤਾਉਣਾ। ਅੱਜ ਤੱਕ ਲੋਕਾਂ ਨਹੀਂ ਜਿਤਾਇਆ ਕਦੇ ਵੀ ਕਿਸੇ ਨੂੰ ਮਨੁੱਖਾ ਜਨਮ ਦੀ ਬਾਜ਼ੀ। ਦੁਨੀਆ ਪੁੱਠੇ ਰਾਹ ਪੈ ਜਾਂਦੀ ਹੈ ਲੋਕਾਂ ਦੇ ਮਗਰ ਲੱਗ ਕੇ। ਲੋਕ ਚੰਗੇ ਨੂੰ ਵੀ ਨਹੀਂ ਜਿਉਣ ਦਿੰਦੇ, ਮਾੜੇ ਨੂੰ ਵੀ ਨਹੀਂ ਜਿਉਣ ਦਿੰਦੇ। ਸੁਭਾਵਕ ਹੈ। ਉਹ ਕਹਾਣੀ ਤੁਸੀਂ ਸਾਰਿਆਂ ਨੇ ਸ਼ਰਵਣ ਕੀਤੀ ਹੋਈ ਹੈ। ਮੀਆਂ ਬੀਵੀ ਵਿਚਾਰੇ, ਇੱਕ ਉਹਨਾਂ ਦੇ ਕੋਲ ਘੋੜਾ ਹੈ।
ਹੁਣ ਦੋਨੇ ਜਣੇ ਘੋੜੇ ਤੇ ਜਾ ਰਹੇ ਨੇ। ਲੋਕਾਂ ਆਖਿਆ, ਵੇਖੋ ਵੇਖੋ ਕਿੱਡੇ ਨਿਰਦਈ ਲੋਕ ਨੇ, ਇੱਕ ਵਿਚਾਰੇ ਬੇਜ਼ੁਬਾਨ ਜਾਨਵਰ ਤੇ ਬੇਸ਼ਰਮਾਂ ਵਾਂਗ ਦੋਨੇ ਚੜ੍ਹ ਕੇ ਜਾ ਰਹੇ ਹੈ। ਬੰਦਾ ਕਹਿੰਦਾ, ਭਗਵਾਨ ਨੇ ਗੱਲ ਤਾਂ ਠੀਕ ਹੈ, ਲੋਕ ਮਖੌਲ ਉਡਾ ਰਹੇ ਨੇ, ਚਲ ਐਂ ਕਰ ਤੂੰ ਬੈਠੀ ਰਹਿ, ਮੈਂ ਉੱਤਰ ਜਾਨਾ। ਆਪ ਅਗਲਾ ਘੋੜੇ ਤੋਂ ਉਤਰ ਗਿਆ, ਆਪ ਦੀ ਭਾਗਵਾਨ ਨੂੰ, ਆਪ ਦੀ ਘਰ ਦੀ ਨੂੰ ਉਹਨੇ ਘੋੜੇ ਤੇ ਬੈਠਾ ਰਹਿਣ ਤਾ। ਅੱਗੇ ਗਏ, ਅੱਗੇ ਚਾਰ ਲੋਕ ਫੇਰ ਗੱਲੇ ਗੱਲਾਂ ਕਰ ਰਹੇ ਨੇ, ਵੇਖੋ ਵੇਖੋ ਜੋਰੂ ਦਾ ਗੁਲਾਮ ਜਨਾਨੀ ਦੇ ਥੱਲੇ ਲੱਗਾ, ਆਪ ਜਨਾਨੀ ਨੂੰ ਘੋੜੀ ਤੇ ਚੜਾਇਆ ਤੇ ਦੇਖੋ ਮਾਸ਼ੇ ਆਪ ਤੁਰਿਆ ਜਾਂਦਾ ਹੈ। ਹੱਸੇ ਦੋਵੇਂ ਵਿਚਾਰੇ ਫੇਰ ਸ਼ਸ਼ੋ ਪੰਜੀ ਪੈ ਗਏ। ਘਰ ਦੀ ਕਹਿੰਦੀ, ਜੀ ਦੇਖੋ ਮੈਂ ਚੱਲਦੀ ਹਾਂ, ਤੁਸੀਂ ਕਿਰਪਾ ਕਰਕੇ ਘੋੜੇ ਤੇ ਸਵਾਰ ਹੋ ਜਾਓ, ਇੱਦਾਂ ਲੋਕ ਮਖੌਲ ਉਡਾਉਂਦੇ ਨੇ, ਚੰਗਾ ਨਹੀਂ ਲੱਗਦਾ। ਬੰਦਾ ਘੋੜੇ ਤੇ ਬਹਿ ਗਿਆ, ਜਨਾਨੀ ਵਿਚਾਰੀ ਤੁਰ ਕੇ ਹੋ ਗਈ। ਅੱਗੇ ਚੱਲ ਕੇ ਚਾਰ ਲੋਕ ਫੇਰ ਮਜ਼ਾਕ ਉਡਾ ਰਹੇ ਨੇ, ਦੇਖੋ ਦੇਖੋ ਕਿੱਡਾ ਜ਼ਾਲਮ ਬੰਦਾ ਹੈ, ਵਿਚਾਰੀ ਔਰਤ ਤੁਰ ਕੇ ਜਾ ਰਹੀ ਹੈ ਤੇ ਆਪ ਦੇਖੋ ਇਹ ਸ਼ਾਹੂਕਾਰ ਠਾਠ ਬਾਠ ਨਾਲ ਘੋੜੇ ਤੇ ਬੈਠੇ ਜਾ ਰਹੇ ਨੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ। ਬੰਦਾ ਫੇਰ ਵਿਚਾਰਾ ਦੁਚਿੱਤੀ ਹੋ ਗਿਆ, ਭਗਵਾਨ ਨੇ ਤੈਨੂੰ ਬਿਠਾਨਾ ਤਾਂ ਮੈਂ ਜੋਰੂ ਦਾ ਗੁਲਾਮ ਹੋ ਗਿਆ, ਮੈਂ ਬਹਿ ਜੰਨਾ ਤੇ ਸ਼ਾਹੂਕਾਰ ਹੋ ਗਿਆ, ਬੇਸ਼ਰਮ ਹੋ ਗਿਆ, ਬੇਹਯਾ ਹੋ ਗਿਆ, ਮੈਨੂੰ ਤਰਸ ਨਹੀਂ ਆ ਰਿਹਾ, ਮੈਂ ਇੱਦਾਂ ਦਾ ਹੋ ਗਿਆ, ਨਿਰਦਈ ਕਹਿੰਦੇ ਆ ਲੋਕ। ਦੋਵੇਂ ਘੋੜੇ ਤੇ ਬਹਿ ਜਾਂਦੇ ਆ ਤੇ ਬੇਜ਼ੁਬਾਨ ਦੇ ਉੱਤੇ ਤਰਸ ਨਾ ਕੀਤਾ, ਜ਼ਾਲਮ ਕਹਿੰਦੇ ਆ ਲੋਕ। ਚੱਲ ਤੁਰ ਕੇ ਚੱਲਦੇ ਆ, ਘੋੜਾ ਨਾਲ ਆਪਾਂ ਲਗਾਮ ਤੋਂ ਫੜ ਲੈਂਦੇ ਆ। ਦੋਵੇਂ ਜੀ ਵਿਚਾਰੇ ਤੁਰ ਕੇ ਹੋ ਗਏ, ਨਾਲ ਘੋੜਾ ਵੀ ਤੋਰ ਲਿਆ। ਅਗਲੇ ਦੇ ਪਿੰਡ ਗਏ, ਉੱਥੇ ਵੀ ਇਹੋ ਹੀ ਹਾਲ ਹੈ। ਹੋ ਹੋ ਹੋ, ਕਿੱਡੇ ਮੂਰਖ ਲੋਕ ਨੇ, ਘੋੜਾ ਹੁੰਦਿਆਂ ਹੋਇਆਂ ਵੀ ਤੁਰ ਕੇ ਜਾ ਰਹੇ ਨੇ, ਇਹਦੇ ਨਾਲੋਂ ਵੱਡੀ ਮੂਰਖਤਾ ਕੀ ਹੈ? ਕਦੇ ਕੋਈ ਘੋੜੇ ਨੂੰ ਤੋਰ ਕੇ ਵੀ ਲੈ ਕੇ ਜਾਂਦਾ ਹੈ? ਕਦੇ ਕੋਈ ਆਪ ਘੋੜੇ ਦੇ ਨਾਲ ਤੁਰ ਕੇ ਵੀ ਜਾਂਦਾ ਹੈ? ਹੱਟਾ ਕੱਟਾ ਅਗਲਿਆਂ ਕੋਲ ਘੋੜਾ ਹੋਵੇ, ਇਹਦੇ ਤੇ ਦੋਨੇ ਮੀਆਂ ਬੀਵੀ ਆਰਾਮ ਨਾਲ ਬਹਿ ਕੇ ਜਾ ਸਕਦੇ ਨੇ, ਤੇ ਵੇਖੋ ਤੁਰ ਕੇ ਸਫ਼ਰ ਤੈਅ ਕਰਨ ਲੱਗੇ ਨੇ। ਹੁਣ ਮੀਆਂ ਬੀਵੀ ਵਿਚਾਰੇ ਪਰੇਸ਼ਾਨ ਹੋ ਗਏ, ਸਾਡੇ ਕੋਲ ਚਾਰ ਹੀ ਰਾਹ ਨੇ, ਚੌਥੇ ਤੋਂ ਇਲਾਵਾ ਪੰਜਵਾਂ ਤਾਂ ਰਾਹ ਹੀ ਹੈ ਨਹੀਂ। ਜਾਂ ਤਾਂ ਦੋਨੇ ਘੋੜੇ ਤੇ ਬਹਿ ਸਕਦੇ ਆ, ਨਿਰਦਈ ਹੋ ਗਏ, ਜਾਂ ਬੰਦਾ ਘੋੜੇ ਤੇ ਬਹਿ ਸਕਦਾ ਹੈ, ਜ਼ਾਲਮ ਹੋ ਗਿਆ, ਜਾਂ ਔਰਤ ਘੋੜੇ ਤੇ ਬਹਿ ਸਕਦੀ ਹੈ ਤਾਂ ਜੋਰੂ ਦਾ ਗੁਲਾਮ ਹੋ ਗਿਆ। ਜੇ ਦੋਨੇ ਤੁਰ ਕੇ ਜਾ ਰਹੇ ਨੇ ਤੇ ਦੋਨੇ ਮੂਰਖ ਹੋ ਗਏ। ਪੰਜਵਾਂ ਰਾਹ ਕਿਹੜਾ ਹੈ ਜੀ?
ਪੰਜਵੀਂ ਆਪਸ਼ਨ ਕੀ ਹੈ? ਪੰਜਵੀਂ ਆਪਸ਼ਨ ਨੁਕਸਾਨ ਹੈ ਕਿ ਆਪ ਦਾ ਘੋੜਾ ਜਾਂ ਮਾਰ ਦਿਓ ਜਾਂ ਛੱਡ ਦਿਓ ਤੇ ਫਿਰ ਤੁਰ ਕੇ ਹੋ ਜਾਓ। ਇਹੀ ਆਪਸ਼ਨ ਰਹਿ ਗਈ। ਦੁਨੀਆ ਨੇ ਤੁਹਾਨੂੰ ਅਖੀਰਕਾਰ ਇੱਥੇ ਲਿਆ ਕੇ ਖੜ੍ਹਾ ਕਰ ਦੇਣਾ ਹੈ, ਜਿੱਥੇ ਤੁਹਾਡੇ ਪੱਲੇ ਕੇਵਲ ਨੁਕਸਾਨ ਦੀ ਆਪਸ਼ਨ ਰਹਿ ਜਾਣੀ ਹੈ। ਕਰਵਾਉਂਦੇ ਨੇ ਲੋਕ, ਨੁਕਸਾਨ ਕਰਵਾਉਂਦੇ ਨੇ ਲੋਕ। ਆਪ ਦੀਆਂ ਧੀਆਂ ਦਾ ਗਲਾ ਘੁੱਟ ਕੇ ਮਾਰ ਦਿੰਦੇ ਆ ਲੋਕ, ਲੋਕਾਂ ਦੀ ਆਖੇ ਲੱਗ ਕੇ। ਆਪ ਦੇ ਪੁੱਤਰਾਂ ਨੂੰ ਕੁਰਾਹੇ ਪਾ ਦਿੰਦੇ ਨੇ ਲੋਕ, ਲੋਕਾਂ ਦੇ ਆਖੇ ਲੱਗ ਕੇ। ਆਪ ਦੇ ਧੀਆਂ ਪੁੱਤਰਾਂ ਨੂੰ ਗੁਰੂ ਦੇ ਲੜ ਨਹੀਂ ਲੱਗਣ ਦਿੰਦੇ ਲੋਕ, ਲੋਕਾਂ ਦੇ ਆਖੇ ਲੱਗ ਕੇ। ਜੇ ਧੀ ਪੁੱਤ ਗੁਰਦੁਆਰੇ ਜਾਣ ਲੱਗ ਜੇ, ਚਾਰ ਕੁ ਲੋਕ ਮਾੜੀ ਜਿਹੀ ਕੋਈ ਗੱਲ ਕਰ ਦੇਣ, ਮਾਪਿਓ ਆਪਣੇ ਬੱਚੇ ਨੂੰ ਗੁਰੂ ਘਰ ਜਾਣ ਤੋਂ ਰੋਕ ਦਿੰਦੇ ਨੇ, ਨਹੀਂ ਜਾਣਾ, ਹੱਡ ਤੋੜ ਦਊਂ ਜੇ ਗੁਰਦੁਆਰੇ ਗਿਆ।